ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਆਪਣਾ ਡੇਅਰੀ ਦਾ ਕੰਮ ਨਿਬੇੜ ਕੇ ਪਹੁੰਚ ਗਏ ਖੇਤਾਂ 'ਚ। ਤੇ ਅੱਜ ਆਪਣੇ ਚੱਲਦੀ ਮਸ਼ੀਨ 126 ਝੋਨਾ ਵਢਾਉਣ ਵਾਲਾ ਜੀ ਆਪਣੇ ਅੱਜ। ਤੇ ਆਪਣੇ ਲੱਗੀ ਹੋਈ ਹੈ ਜੀ ਮਸ਼ੀਨ, ਹੁਣ ਵੱਢ ਰਹੀ ਹੈ ਝੋਨਾ। ਤੇ ਆਪਾਂ ਲਿਆਏ ਤੇ ਦੂਈ ਟਰਾਲੀ ਜੌਨ ਡੀਅਰ ਵਾਲੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਨਵੀਂ ਵੀਡੀਓ ਵਿੱਚ। ਲੋ ਜੀ, ਬਾਬਾ ਜੀ ਦਾ ਨਾਮ ਲੈ ਕੇ ਅੱਜ ਆਪਾਂ ਨੇ ਸ਼ੁਰੂਆਤ ਕਰਤੀ ਝੋਨੇ ਦੀ ਵਢਾਈ ਦੀ। ਤੇ 126 ਝੋਨਾ ਅੱਜ ਵੱਢ ਰਹੇ ਹਾਂ ਆਪਾਂ ਤੇ ਮਸ਼ੀਨ ਚੱਲ ਰਹੀ ਆ। ਲੋ ਜੀ, ਹੁਣ ਟੈਂਕ ਕਰੂਗੀ ਖਾਲੀ। ਤੇ ਤਕਰੀਬਨ ਵਢਾਈ ਆਪਣੇ ਏਰੀਏ 'ਚ ਇੱਧਰ ਫਤਿਹਗੜ੍ਹ ਸ਼ੁਰੂ ਹੋ ਗਈ ਤੇ ਚੱਲ ਪਈ ਮਸ਼ੀਨਾਂ। ਹੁਣ 26 ਦੀ ਵਢਾਈ ਸ਼ੁਰੂ ਹੋਈ ਹੈ ਪਹਿਲਾਂ। ਤੇ ਦੂਜੀ ਟਰਾਲੀ ਆਪਣੀ ਉਹ ਖੜੀ ਆ। ਤੇ ਜੀਵਨ ਐਤਕੀਂ ਆਪਣੇ ਇੱਧਰ ਏਰੀਏ 'ਚ ਬਿਮਾਰੀ ਜਿਹੀ ਪੈ ਗਈ ਤੀ, ਬੂਟੇ ਸੁੱਕ ਗਏ ਤੇ। ਤੇ 26 'ਚ ਨਹੀਂ ਤੀ ਪ੍ਰੋਬਲਮ ਇਹ। ਹੋਰ ਜਿਹੜੇ ਬੀਜ ਨੇ, 105 ਬੀਜ ਆ, ਹੋਰ ਕਈ ਬੀਜਾਂ 'ਚ ਹੈਗੀ ਤੀ ਪ੍ਰੋਬਲਮ, ਬਿਮਾਰੀ ਜਿਹੀ ਪੈ ਗਈ, ਸੁੱਕ ਗਏ ਬੂਟੇ, ਬੂਝ ਜਿਹਾ ਬਣਾਤਾ। ਦੇਸ਼ मौसम का खुल नहीं रहा मौसम, है ना?
मौसम कहाँ खुल रहा है, गर्मी कितना मरोड़ है।
ਕਦੇ ਗਰਮੀ ਹੋ ਜਾਂਦਾ ਹੈ, ਕਦੇ ਬੱਦਲ ਹੋ जाता है। मौसम का कोई अभी पता नहीं चल रहा, कैसा मौसम हो रहा है। गर्मी ज़्यादा हो रहा है ना?
गर्माइश ज़्यादा है।
ਗਰਮਾਇਸ਼ ਜ਼ਿਆਦਾ ਹੈ।
ਤੇ ਇਹ ਕਿੱਲੇ ਦੇ ਬਾਅਦ ਆਪਾਂ ਉਹ ਅਗਲਾ ਕਿੱਲਾ ਵੱਢਣਾ ਜੀ, ਖੰਬੇ ਵਾਲਾ।
हाँ।
इसके बाद ਉਹ ਉੱਪਰ ਵਾਲਾ।
वो 1:30 बजेगा।
ਤੇ ਫਿਰ ਲਿਆਵਾਂਗੇ।
1:30 बजे के बाद ये बढ़ना तो।
ਇਹ ਤਾਂ ਫਿਰ ਦੇਖेंगे, ਉਹ ਵੱਢਣਾ ਪਹਿਲਾਂ।
वो बढ़ना पड़ेगा।
ਫਿਰ ਨੀਚੇ ਵੱਢेंगे।
पौने किला, आधा किला वो।
ਲੋ ਜੀ, ਆਪਾਂ ਹੁਣ ਆ ਗਏ ਮੋਟਰ ਤੇ। ਤੇ ਮੋਟਰ ਤੇ ਵੱਢਣਾ ਦਾ ਇਹ ਕਿੱਲਾ 1509 ਦਾ, ਤੇ ਇੱਕ ਵਾਰੀ ਟਰਾਲੀ ਉਹ ਲੈ ਗਿਆ। ਤੇ ਇੱਧਰ ਚੱਲਦੀ ਮਸ਼ੀਨ ਮੋਟਰ ਤੇ ਆ ਕੇ ਪਿੰਡ। 1509 ਵੱਢ ਰਹੇ ਹਾਂ ਜੀ। ਵੱਜ ਗਿਆ ਹਾਰਨ ਲਾ, ਹੁਣ ਲਾਈ। ਤੇ ਆਪਾਂ ਇਹਨੂੰ ਤਿਆਰ ਕਰਕੇ ਜੀ ਫਿਰ ਇਹ ਚ ਬਰਸੀਨ ਬੀਜਣਾ। ਦੇਖ ਕੇ ਆਇਆ ਤਾਂ ਉਹ, ਦੇਖਣ ਗਿਆ ਤਾਂ ਉੱਧਰ ਨੂੰ। ਹਾਂ, ਪਤਾ ਨਹੀਂ ਹੁਣ ਭਰਿਆ ਕਿ ਨਹੀਂ, ਮੋਟਰ ਚੱਲਦੀ। ਤੇ ਇੱਧਰ ਆਪਣੀ 1401 ਆ ਜੀ ਮੁੱਛਲ। ਤੇ 1509 ਦਾ ਆਹੀ ਤਾਂ ਆਪਣਾ ਇੱਕ ਕਿੱਲਾ। ਤੇ ਇਹਨੂੰ ਆਪਾਂ ਹੁਣ ਇੱਕ ਦੋ ਦਿਨ 'ਚ ਤਿਆਰ ਕਰਕੇ ਤੇ ਜੇ ਬਰਸੀਨ ਬੀਜ ਦਾਂਗੇ ਜੀ। ਤੇ ਬਾਕੀ ਹਲੇ ਆਪਣੀ ਇਹ ਹਰੀ ਪਈ ਹੈ 1401 ਮੁੱਛਲ, ਇਹ ਹਲੇ ਲੇਟ ਆਊਗੀ। ਤੇ ਬਾਕੀ ਟਰੈਕਟਰ ਲੈ ਕੇ ਘਰ ਨੂੰ। ਤੇ ਆਪਾਂ ਹੁਣ ਆਹ ਫੋਰਡ ਫਾਰਮ ਟਰੈਕ ਪਵਾ ਕੇ ਟੈਂਕੀ 'ਚ। ਪਰਾਲੀ ਤਾਂ ਇੰਨੀ ਖਾਸ ਹੁੰਦੀ ਨਹੀਂ ਇਹਦੀ, ਤੇ ਆਪਾਂ ਉਹ ਉੱਥੇ ਦੌੜ ਦੇ ਲਾ ਖਿੱਚ ਕੇ ਜਿਹੜੀ ਮੋਟੀ ਮੋਟੀ ਪਰਾਲੀ ਆ, ਦੌੜ ਦੇ ਲਾ ਕਰਕੇ ਤੇ ਬਾਕੀ ਵਿੱਚੇ ਰਲਾ ਦੇਣੇ ਕਰਕੇ, ਤੇ ਇੱਕ ਵਾਰ ਰੋਟਾਵੇਟਰ ਫੇਰ ਦਾਂਗੇ, ਦੋ ਵਾਰ ਹੈਰੋਂ ਕਰਕੇ ਵਿੱਚੇ ਰਲ ਜਾਣੇ।